Sarbjit sangrurvi ਦੀ ਕਵਿਤਾ। ਮੂਰਖ਼ ਤੂੰ ਤੂੰ ਕਰਦੇ ਰਹਿੰਦੇ, ਮੂਰਖ਼ ਤੂੰ ਤੂੰ ਕਰਦੇ ਰਹਿੰਦੇ, ਕਦੇ ਨਾ ਅੰਦਰੋਂ ਮੈਂ ਜਾਂਦੀ। ਮੂਰਖ਼ ਤੂੰ ਤੂੰ ਕਰਦੇ ਰਹਿੰਦੇ, ਕਦੇ ਨਾ ਅੰਦਰੋਂ ਮੈਂ ਜਾਂਦੀ। ਜੇ ਹੋਵੇ ਕੋਈ ਸਿਆਣਾ, ਜੇ ਹੋਵੇ ਕੋਈ ਸਿਆਣਾ, ਗੱਲ ਉਸਦੇ ਪੱਲੇ ਪੈ ਜਾਂਦੀ। ਕੀ ਫਾਇਦਾ ਚਿੱਕੜ ਵਿੱਚ ਇੱਟਾਂ ਰੋੜੇ ਸੁੱਟਣੇ ਦਾ, ਕੀ ਫਾਇਦਾ ਚਿੱਕੜ ਵਿੱਚ ਇੱਟਾਂ ਰੋੜੇ ਸੁੱਟਣੇ ਦਾ। ਜੇ ਤੂੰ ਸਿਆਣਾ, ਜੇ ਤੂੰ ਸਿਆਣਾ, ਨਹੀਂ ਵੇਲਾ ਨਿਆਣੇ ਨੂੰ ਪਿੱਟਣ ਦਾ। ਕੀ ਫਾਇਦਾ ਚਿੱਕੜ ਵਿੱਚ ਇੱਟਾਂ ਰੋੜੇ ਸੁੱਟ।